ਸਤਿ ਸ਼੍ਰੀ ਅਕਾਲ ਜੀ। ਅੱਜ ਇੱਕ ਨਵੀਂ ਜਾਣਕਾਰੀ, ਬੱਬੂ ਮਾਨ ਔਰ ਚਮਕੀਲਾ ਦੋਨੇ ਹੀ ਸੁਪਰਸਟਾਰ। ਤੇ ਮੈਂ ਗੱਲ ਕਰਾਂ ਜੇ ਬੱਬੂ ਮਾਨ ਨੇ ਜਿਹੜੀਆਂ ਚਮਕੀਲੇ ਬਾਰੇ ਕੁਝ ਗੱਲਾਂ ਤਾਂ ਲੋਕਾਂ ਨੂੰ ਪਤਾ ਇੰਟਰਵਿਊ ਦੇ, ਕੁਝ ਨਹੀਂ ਪਤਾ, ਜਿਹੜੀਆਂ ਗੱਲਾਂ ਬੱਬੂ ਮਾਨ ਯਾਰਾਂ ਦੋਸਤਾਂ ਨਾਲ ਸ਼ੇਅਰ ਕਰਦਾ ਆ। ਕਹਿੰਦਾ ਚਮਕੀਲੇ ਨੂੰ ਮੈਂ ਅਕਸਰ ਬਚਪਨ 'ਚ ਸੁਣਦਾ ਰਿਹਾ ਆ ਤੇ ਜਿੰਨਾ ਕੁ ਮੈਂ ਚਮਕੀਲੇ ਨੂੰ ਸੁਣਿਆ, ਮੈਂ ਨਹੀਂ ਕਿਸੇ ਹੋਰ ਸਿੰਗਰ ਨੂੰ ਸੁਣਿਆ ਹੋਣਾ, ਕਿਉਂਕਿ ਜਿਹੜੀ ਉਹਦੀ ਠੇਠ ਪੰਜਾਬੀ ਸੀਗੀ ਗੀਤਾਂ ਦੇ ਵਿੱਚ। ਤੇ ਬਾਕੀ ਕੁਝ ਲੋਕਾਂ ਨੂੰ ਆਪੱਤੀ ਸੀ ਪਈ ਉਹ ਇਸ ਤਰ੍ਹਾਂ ਦੇ ਗੀਤ ਗਾਉਂਦਾ ਡਿਊਟ, ਪਰ ਮੈਂ ਕਹਿੰਦਾ ਇਹ ਵੀ ਮੰਨਦਾ ਆ ਕਿ ਚਮਕੀਲੇ ਵਰਗੀ ਡਿਊਟ ਸੌਂਗ ਕੋਈ ਗਾ ਵੀ ਨਹੀਂ ਸਕਦਾ ਤੇ ਦੁਗਾਣਾ ਗਾਇਕੀ ਦੇ ਵਿੱਚ ਚਮਕੀਲੇ ਤੋਂ ਬਾਅਦ ਉੱਦਾਂ ਦੀ ਆਵਾਜ਼ ਆਉਣੀ ਵੀ ਨਹੀਂ ਆ। ਤੇ ਇੱਕ ਇੰਟਰਵਿਊ ਦੇ ਵਿੱਚ ਮੈਂ ਪਹਿਲਾਂ ਵੀ ਦੱਸਿਆ ਵੀ ਬੱਬੂ ਮਾਨ ਕਹਿੰਦਾ ਵੀ ਕਾਲਜ ਦੇ ਦਿਨਾਂ ਦੇ ਵਿੱਚ ਪੜ੍ਹਦੇ ਸਮੇਂ ਮੈਂ ਬਹੁਤ ਹੋਸਟਲ ਦੇ ਵਿੱਚ ਚਮਕੀਲੇ ਨੂੰ ਸੁਣਿਆ ਤੇ ਚਮਕੀਲੇ ਦੇ ਗੀਤ ਸੁਣੇ। ਉਹਨਾਂ ਗੀਤਾਂ ਦੀ ਕੁਝ ਛਾਪ ਮੇਰੇ 'ਤੇ ਵੀ ਸੀਗੀ, ਜਿਹੜੇ ਕਿ ਮੈਂ ਵੀ ਬਾਅਦ ਦੇ ਵਿੱਚ ਬੜੇ ਗੀਤ ਦੁਗਾਣੇ ਲਿਖੇ, ਕਿ ਜਦੋਂ ਮੈਂ ਉਹ ਦੁਗਾਣਾ ਲਿਖਣ ਲੱਗਦਾ ਤੇ ਚਮਕੀਲਾ ਮੇਰੇ ਅੱਗੇ ਆ ਜਾਂਦਾ ਸੀ। ਇਹ ਬੱਬੂ ਮਾਨ ਦਾ ਕਹਿਣਾ ਆ। ਤੇ ਕਹਿੰਦਾ ਮੈਂ ਜੇ ਗੱਲ ਕਰਾਂ ਚਮਕੀਲੇ ਵਰਗੇ ਕਲਾਕਾਰ ਦੀ, ਜੋ ਬੀਬਾ ਅਮਰਜੋਤ ਕੌਰ, ਮੈਂ ਇਹ ਸਮਝਦਾ ਆ ਵੀ ਜਿੰਨੀ ਕਲਾ ਚਮਕੀਲੇ ਦੇ ਕੋਲ ਸੀ, ਜਿਹੜੀ ਉਹਦੀ ਗੀਤ ਲਿਖਣ ਦੀ ਤੇ ਗੀਤ ਨੂੰ ਬਣਾਉਣ ਦੀ ਕੰਪੋਜੀਸ਼ਨ, ਜੋ ਕੁਛ ਚਮਕੀਲਾ ਘੜ ਜਾਂਦਾ ਸੀ, ਕਹਿੰਦਾ ਮੈਂ ਨਹੀਂ ਸਮਝਦਾ ਕੋਈ ਹੋਰ ਘੜ ਸਕਦਾ ਆ। ਤੇ ਮੇਰਾ ਕਹਿੰਦਾ ਇਹੋ ਹੀ ਮੰਨਣਾ ਆ ਕਿ ਉਹ ਬੇਵਕਤ ਸਾਡੇ ਤੋਂ ਪਹਿਲਾਂ ਹੀ ਬਹੁਤ ਚਲਾ ਗਿਆ। ਅਗਰ ਜੇ ਉਹ ਨਾ ਜਾਂਦਾ ਤੇ ਹਾਲੇ ਬਹੁਤ ਗੀਤ ਉਹਦੇ ਹੋਰ ਆਉਂਦੇ ਤੇ ਪਤਾ ਨਹੀਂ ਉਹਨੇ ਕਿੰਨੇ ਕੁ ਹੋਰ ਵਧੀਆ ਵਧੀਆ ਗੀਤ ਦੇ ਜਾਣੇ ਸੀਗੇ। ਤੇ ਮੈਂ ਨਹੀਂ ਕਹਿੰਦਾ ਸਮਝਦਾ ਉਹ ਦੁਗਾਣਾ ਗਾਇਕੀ 'ਚ ਮੁੜ ਕੇ ਚਮਕੀਲੇ ਵਰਗੀ ਆਵਾਜ਼ ਦੁਨੀਆ 'ਤੇ ਆਊਗੀ। ਤੇ ਬਾਕੀ ਦੋਸਤੋ, ਤੁਹਾਡਾ ਕੀ ਕਹਿਣਾ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ।